ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ khalsa aid ਬਾਰੇ ਦੋ ਗੱਲਾਂ ਕਾਫੀ ਪ੍ਰਚਾਰੀਆਂ ਜਾ ਰਹੀਆਂ ਨੇ। ਇੱਕ ਇਹ ਕਿ khalsa aid ਸੰਸਥਾ ਪੰਜਾਬ ਅੰਦਰ ਕਿਸੇ ਵੀ ਲੋੜਵੰਦ ਵੀਰ ਭਾਈ ਦੀ ਮਦਦ ਨਹੀਂ ਕਰ ਰਹੀ ਤੇ ਦੂਜੀ ਇਹ ਕਿ khalsa aid ਦੁਨੀਆ ਦੇ ਹੋਰਨਾਂ ਮੁਲਕਾਂ ਵਿੱਚ ਜਾ ਕੇ ਗੈਰ ਸਿੱਖ ਭਾਵ ਕਿ ਮੁਸਲਮਾਨਾਂ ਦੀ ਮਦਦ ਕਰਦੀ। ਜੇਕਰ ਤੁਸੀਂ guru nanak ਸਾਹਿਬ ਦੀ ਬਾਣੀ ਨੂੰ ਪੜ੍ਹਦੇ ਤੇ ਮੰਨਦੇ ਹੋ ਤਾਂ ਤੁਸੀਂ khalsa aid ਵੱਲੋਂ ਦੁਨੀਆ ਅੰਦਰ ਚਲਾਈਆਂ ਜਾ ਰਹੀਆਂ ਸੇਵਾਵਾਂ ਉੱਤੇ ਕਦੇ ਕਿੰਤੂ ਕਰੋਗੇ ਹੀ ਨਹੀਂ। ਅਤੇ ਜਿੱਥੋਂ ਤੱਕ ਪੰਜਾਬ ਅੰਦਰ ਚੱਲ ਰਹੇ ਸੇਵਾ ਕਾਰਜਾਂ ਦੀ ਗੱਲ ਹੈ ਤਾਂ ਇਹ ਵੀਡੀਓ ਦੇਖ ਕੇ ਜ਼ਰੂਰ ਜਾਇਓ। ਇਹ ਹੈ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜੌਲਾਂ, ਜਿੱਥੋਂ ਦੀ ਇੱਕ ਭੈਣ ਹੈ ਜਿਸ ਦੇ ਤਿੰਨ ਬੱਚੇ ਨੇ ਤੇ ਇਸ ਦੇ ਸਿਰ ਉੱਤੇ ਘਰ ਵਾਲੇ ਦਾ ਸਾਇਆ ਨਹੀਂ ਹੈ। ਇਸ ਭੈਣ ਉੱਤੇ ਗਰੀਬੀ ਇੰਨੀ ਜ਼ਿਆਦਾ ਹੈ ਕਿ ਇਸ ਦੇ ਘਰ ਵਿੱਚ ਪੀਣ ਵਾਲੇ ਪਾਣੀ ਦਾ ਨਲਕਾ ਤੱਕ ਨਹੀਂ ਸੀ। khalsa aid ਕੋਲ ਜਦੋਂ ਇਸ ਭੈਣ ਨੇ ਕਿਸੇ ਰਾਹੀਂ ਆਪਣੀ ਸਮੱਸਿਆ ਦੱਸੀ ਤਾਂ khalsa aid ਵੱਲੋਂ ਇਸ ਭੈਣ ਦੇ ਘਰ ਵਿੱਚ ਪਾਣੀ ਵਾਲਾ ਬੋਰ ਕਰਵਾਉਣਾ ਸ਼ੁਰੂ ਕਰਵਾ ਦਿੱਤਾ ਗਿਆ।
ਪਾਣੀ ਅਸੀਂ ਗੁਆਂਢੀਆਂ ਦੇ ਘਰੋਂ ਲੈਂਦੇ ਰਹੇ ਹਾਂ। ਕਹਿੰਦੇ ਹੁੰਦੇ ਸੀ ਵੀ ਆਪਣੇ ਘਰ ਜਾਓ ਤੇ ਵੀ ਹੋਰ ਕਿਸੇ ਘਰੋਂ ਲੈ ਆਓ।
Khalsa Aid ਦੀ ਪੰਜਾਬ ਅੰਦਰ ਸੇਵਾ ਦੀ ਮਹਿਜ਼ ਇਹ ਇੱਕ ਹੀ ਕਹਾਣੀ ਹੈ। ਰੋਜ਼ਾਨਾ ਦਰਜਨਾਂ ਲੋੜਵੰਦਾਂ ਤੱਕ khalsa aid ਦੇ ਜ਼ਰੀਏ ਮਦਦ ਪਹੁੰਚ ਰਹੀ ਹੈ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਫਿਰ khalsa aid ਦੀਆਂ ਇਹਨਾਂ ਸੇਵਾਵਾਂ ਨੂੰ ਸੰਗਤ ਦੇਖੇ ਕਿਵੇਂ? ਤਾਂ ਤੁਸੀਂ ਸਾਡਾ FocusPanjab ਨਾਂ ਦਾ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਜਿੱਥੇ ਹਰ ਰੋਜ਼ ਦੋ ਤੋਂ ਤਿੰਨ ਵੱਖਰੇ ਕੇਸਾਂ ਦੀਆਂ ਵੀਡੀਓਜ਼ ਪੈਂਦੀਆਂ ਨੇ, ਜਿਸ ਵਿੱਚ ਮੈਡੀਕਲ ਸੇਵਾ, ਸਵੈ ਰੁਜ਼ਗਾਰ, ਘਰ ਬਣਾਉਣੇ, ਹੈਲਥ ਸੈਂਟਰ, ਗ੍ਰੰਥੀ ਸਿੰਘਾਂ ਲਈ ਸੇਵਾ, ਉੱਨੀ ਸੌ ਚੁਰਾਸੀ ਪੀੜਤ ਸ਼ਹੀਦ ਪਰਿਵਾਰਾਂ ਲਈ ਸੇਵਾ, ਸਿੱਖਿਆ project ਸਣੇ ਅੱਠ ਵੱਖਰੇ ਪ੍ਰੋਜੈਕਟਾਂ ਬਾਰੇ ਰੋਜ਼ ਵੀਡੀਓ ਪੈ ਜਾਂਦੀਆਂ ਨੇ। ਉਮੀਦ ਹੈ ਕਿ ਹੁਣ khalsa aid ਬਾਰੇ ਪੰਜਾਬ ਅੰਦਰ ਚੱਲ ਰਹੇ ਪ੍ਰੋਜੈਕਟਾਂ ਬਾਰੇ ਤੁਹਾਡੀ ਗਲਤਫਹਿਮੀ ਦੂਰ ਹੋ ਗਈ ਹੋਵੇਗੀ। ਇਹਨਾਂ ਪ੍ਰੋਜੈਕਟਾਂ ਨੂੰ ਆਪਣੀ ਸਪੋਰਟ ਦੇਣ ਲਈ ਤੁਸੀਂ Khalsa Aid India ਨੂੰ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਜ਼ਰੂਰ ਦਿਓ। ਦਸਵੰਧ ਭਾਵੇਂ ਸੌ ਰੁਪਏ ਹੋਣ ਜਾਂ ਹਜ਼ਾਰ, ਪਰ ਇਸ ਭੈਣ ਜਿਹੇ ਅਨੇਕਾਂ ਹੀ ਲੋੜਵੰਦਾਂ ਦੀ ਜ਼ਿੰਦਗੀ ਬਦਲ ਸਕਦਾ ਹੈ।